ਇਹ ਮੰਮੀ, ਇਹ mummy.
ਕੌਣ ਹੈ? ਕੌਣ ਹੈ? ਬਾਨੀ ਕੌਣ ਹੈ?
So hello everyone, welcome to our channel Rahul Behallarts ਤੇ ਤੁਹਾਡਾ ਸਵਾਗਤ ਹੈ ਇੱਕ ਨਵੇਂ ਸਾਡੇ ਹੋਰ ਵਲੌਗ 'ਚ। ਹਾਂਜੀ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਸੋ ਆਪਣੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਚਾਹੂੰਗਾ। ਇੱਕ ਸਾਡੇ ਨਿੱਕੇ ਨਿੱਕੇ ਸਬਸਕ੍ਰਾਈਬਰਸ ਨੇ, ਉਹ ਦਿਖਾਉਣਾ ਤੁਹਾਨੂੰ, ਤੇ ਤੁਸੀਂ ਵੇਖੋ ਵੀਡੀਓ ਪਹਿਲਾਂ।
ਤੇ ਆਹ ਦੇਖੋ, ਆਹ ਰਾਹੁਲ ਸੁੱਤਾ ਪਿਆ। ਆਹ ਦੇਖੋ, ਸਾਡੇ ਮੌਸਮ ਦੇਖੋ ਕਿਵੇਂ ਖੜਦੇ ਆ। ਇੱਕ ਆਹ ਖੜਾ, ਇੱਕ ਉਹ ਖੜਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਨਾ ਬਾਹਰ ਕੱਢਦੇ ਨੇ, ਇੱਥੇ ਲਾਉਂਦੇ ਇੱਕ, ਇੱਕ ਨੂੰ ਇੱਥੇ ਲਾਉਂਦੇ।
ਵਰਾਜ ਕੌਣ ਹੈ? ਕੌਣ ਹੈ?
ਸੋ ਆਪਾਂ ਲਾਤਾ ਹੁਣ ਇਹ ਆਪਾਂ ਵੀ ਥਾਂ ਤੇ ਆ।
ਹਾਂ, ਬਾਨੀ ਕੌਣ ਹੈ?
ਦੇਖੋ, ਇੱਕ ਆਹ ਲੱਗਿਆ, ਇੱਕ ਉਹ ਲਾਤਾ।
ਦੀਪੂ। ਬਾਨੀ ਕੌਣ ਹੈ?
ਆਪਾਂ ਜਾਣਾ ਸੱਤ ਵਜੇ ਜਾਣਾ।
ਹਾਂਜੀ, ਸੋ ਇਹ ਕੌਣ ਨੇ? ਇਹ ਰਾਹੁਲ ਵੀਰ ਜੀ। ਹਾਂਜੀ, ਉਹ ਮੇਰਾ ਨਾਮ ਲੈ ਰਹੇ ਆ, ਰਾਹੁਲ ਵੀਰ ਜੀ। ਸੋ ਇਹ ਸਾਡੇ ਨਿੱਕੇ ਨਿੱਕੇ ਭੈਣ ਭਰਾ, ਹਾਂਜੀ, ਮੇਰੀ ਮਾਸੀ ਦੇ ਬੱਚੇ ਨੇ, ਇਹ ਬਹੁਤ ਸਵੀਟ ਨੇ, ਬਹੁਤ ਕਿਊਟ ਨੇ, ਵਿਰਾਜ ਤੇ ਰੁਬਾਨੀ, ਵੱਡਾ ਵਿਰਾਜ ਸਿੰਘ, ਤੇ ਇਟਲੀ 'ਚ ਨੇ। ਸੋ ਬਹੁਤ ਵਧੀਆ ਲੱਗਿਆ। ਇਹ ਡੇਲੀ ਮੇਰਾ ਵਲੌਗ ਦੇਖਦੇ ਆ, ਤੁਸੀਂ ਵੀ ਦੇਖੋ, ਬੱਚਿਆਂ ਨੂੰ ਦਿਖਾਓ, ਬੱਚੇ ਕਿਸੇ ਵਧੀਆ ਲਾਈਨ 'ਚ ਪੈਣਗੇ ਜਾਂ ਤਾਂ ਸੋਸ਼ਲ ਮੀਡੀਆ ਲਾਈਨ ਤੇ ਆਪੇ, ਵੈਸੇ ਅੱਜ ਕੱਲ੍ਹ ਜ਼ਮਾਨਾ ਹੈ, ਉਹ ਪੈ ਜਾਣਗੇ, ਬਟ ਡਰਾਇੰਗ ਵੀ ਸਿੱਖਣਗੇ, ਇਹ ਵੀ ਵਧੀਆ ਗੱਲ ਹੈ। ਜਿਹੜਾ ਜਿਹੜਾ ਬੱਚਾ ਡਰਾਇੰਗ ਸਿੱਖਣਾ ਚਾਹੁੰਦਾ, ਉਹਦੇ ਲਈ ਆਪਣੇ ਵੀਡੀਓਜ਼ ਟਿਊਟੋਰੀਅਲ ਵੀ ਆਉਂਦੀਆਂ ਸਪੈਸ਼ਲ, ਉਹ ਦੇਖ ਕੇ ਉੱਥੋਂ ਸਿੱਖ ਸਕਦੇ ਆ। ਹਾਂਜੀ, ਸੋ ਹੁਣ ਕਰਦੇ ਹਾਂ ਡਰਾਇੰਗ ਦੀ ਗੱਲ। ਵਲੌਗ 'ਚ ਜੋ ਡਰਾਇੰਗ ਸਭ ਤੋਂ ਮੇਨ ਡਰਾਇੰਗ ਹੈ, ਤਾਂ ਡਰਾਇੰਗ ਜੋ ਅੱਜ ਆਪਾਂ ਕਰਨੀ ਹੈ ਉਹ ਕਿਹੜੀ ਹੈ? ਸੋ ਆਹ ਡਰਾਇੰਗ ਆਪਾਂ ਕੰਪਲੀਟ ਕਰਨੀ ਹੈ, ਅੱਜ ਹੀ ਹੋ ਜੂਗੀ ਕੰਪਲੀਟ। ਵੈਸੇ ਤਾਂ ਡਿਟੇਲਿੰਗ ਥੋੜੀ ਜੀ ਤੇ ਉੱਪਰ ਬੈਕਗ੍ਰਾਉਂਡ ਵਗੈਰਾ ਕੋਟ ਰਹਿ ਗਿਆ। ਇੱਕ ਆਹ ਡਰਾਇੰਗ ਹੈ, ਇੱਕ ਹੋਰ ਤੁਹਾਨੂੰ ਦਿਖਾਣਾ ਮੈਂ ਡਰਾਇੰਗ। ਇੱਕ ਡਰਾਇੰਗ ਹੋਰ ਹੈ ਜੋ ਕਿ ਪੈਂਡਿੰਗ ਹੈ, ਆ ਫਰੇਮ ਕਰਵਾਉਣ ਵਾਲੀ ਪਈ ਵਾਲੇ, ਇਹ ਵੀ ਫਰੇਮ ਕਰਵਾਉਣ ਵਾਲੀ ਪਈ ਹੈ। ਹਾਂ, ਇਹ ਇਹ ਡਰਾਇੰਗ ਹੈ ਸ਼ੈਵੀ ਵਿਕ ਭਾਜੀ ਦੀ ਹੈਗੀ, ਆਪਾਂ ਚਲਾ ਰੱਖੀ ਸੀ ਡਰਾਇੰਗ, ਤੇ ਇਹ ਬਣਾਉਣੀ ਹੈ। ਬਾਕੀ ਹਾਲੇ ਆ ਲੈ ਦੱਸ ਯਾਰ, ਇਹ ਵੀ ਫਰੇਮ ਕਰਵਾਉਣ ਵਾਲੀ ਪਈ ਹੈ। ਅਨਮੋਲ ਕਵਾਤਰਾ ਆ ਖੜੀ ਹੈ। ਸੋ ਅਭੀ ਹੁਣ ਹਲੇ ਇਹ ਕਲੈਕਸ਼ਨ ਉਹ ਹੈ ਜਿਹੜਾ ਕਿ ਆਪਾਂ ਫਰੇਮ ਨਹੀਂ ਕਰਵਾਇਆ। ਇਹ ਵੀ ਫਰੇਮ ਕਰਵਾਣੀ ਹੈ, ਉਹ ਵੀ ਫਰੇਮ ਕਰਵਾਣੀ ਹੈ, ਇਹ ਵੀ ਫਰੇਮ ਕਰਵਾਣੀ ਹੈ। ਇਹ ਆਪਾਂ ਹੈਂਡਓਵਰ ਕਰਨ ਜਾਣੀ ਹੈ ਜਿਮੀ ਕੋਟਕਪੂਰੀਆ ਸਰ ਦੀ। ਥੋੜੇ ਦਿਨਾਂ 'ਚ ਉਹ ਵੀਡੀਓ ਜ਼ਰੂਰ ਮਿਲੂਗੀ। ਇਹਨਾਂ ਕੋਲ ਵੀ ਜਾਣਾ ਆਪਾਂ, ਅਨਮੋਲ ਕਵਾਤਰਾ ਸਰ ਕੋਲੇ। ਸੋ ਇਹ ਡਰਾਇੰਗ ਹੈ ਜੋ ਆਪਾਂ ਦੋ ਹਜ਼ਾਰ ਸਬਸਕ੍ਰਾਈਬਰ ਆਪਣੇ ਟੂ ਕੇ ਕੰਪਲੀਟ ਹੋ ਗਏ, ਉਸ ਤੋਂ ਬਾਅਦ ਹੀ ਜਾਵਾਂਗੇ ਤੇ ਸਰ ਨੂੰ ਮਿਲ ਕੇ ਆਉਣਾ। ਬੜੀ ਰੀਝ ਹੈ ਸਰ ਨੂੰ ਮਿਲਣ ਦੀ। ਇੱਕ ਆ ਵੀ ਹੈ ਚੰਡੀਗੜ੍ਹ ਸਾਜਨ ਵੀ ਨੇ ਉਹਨਾਂ ਦੀ ਪਈ ਹੈ ਇੱਕ ਡਰਾਇੰਗ, ਇਹ ਵੀ ਜਾਣਾ ਹਲੇ, ਚੱਲਾਂਗੇ ਕਿਸੇ ਦਿਨ। ਕਰਦੇ ਆਪਾਂ ਸਟਾਰਟ ਆਪਣੀ ਡਰਾਇੰਗ ਮਿਸਟਰ ਬੀਨ ਵਾਲੀ।
ਫੇਸ ਆਪਣਾ ਰੈਡੀ ਹੋ ਗਿਆ ਹੈ, ਡਿਟੇਲ ਵਗੈਰਾ ਸਾਰਾ ਕੁਝ ਪਾ ਕੇ ਸਾਰਾ ਆਲਮੋਸਟ ਕੰਪਲੀਟ ਹੋ ਗਿਆ। ਆਲਮੋਸਟ ਕੀ, ਸਾਰਾ ਹੀ ਕੰਪਲੀਟ ਹੋ ਗਿਆ। ਐਡੀਟਰ ਸਾਹਿਬ, ਰੋਟੀ ਖਾਣਾ ਕੀ?
ਉਹ ਗੱਲ ਸੁਣ ਲਈ। ਯੈਸ, ਰੋਟੀ ਖਾਈਏ ਨਾ, ਰਾਈਸ ਖਾਈਏ ਨਾ, ਰਾਈਸ ਰਾਈਸ ਖਾ ਰਿਹਾ ਆ ਦੇਖ।
ਚਾਵਲ ਹੈ, ਰਾਈਸ ਖਾ ਰਹੇ ਹੋ ਆਪ? ਰਾਈਸ, ਚਲੋ ਕੋਈ ਬਾਤ ਨਹੀਂ, ਮੇਰੇ ਵੀ ਆ ਰਹੇ ਹੋਣੇ ਰਾਈਸ।
ਸੋ ਗਾਇਜ਼, ਆਪਣੀ ਐਡੀਟਿੰਗ ਕੰਪਲੀਟ ਹੋ ਗਈ ਹੈ। ਦੇਖੋ, ਦਿਖਾਵਾਂ ਤੁਹਾਨੂੰ ਆਪਣਾ ਵਲੌਗ। ਬਟ ਨਾ ਬਟ ਵਲੌਗ ਨਾ ਥੋੜਾ ਲੇਟ ਪੈਣ ਲੱਗ ਗਿਆ ਨਾ, ਕਿਉਂਕਿ ਰਾਤ ਨੂੰ ਆਪਾਂ ਟਿਊਟੋਰੀਅਲ ਦਾ ਸ਼ੂਟ ਵੀ ਕਰਨਾ ਹੁੰਦਾ ਤੇ ਇੱਕ ਆਪਣਾ ਕੀ ਕਹਿੰਦੇ ਹੁੰਦੇ ਆ, ਇਹਦੀ ਹੈਗੀ ਆ ਰਾਤ ਨੂੰ ਪਾਉਣੀ ਹੁੰਦੀ ਆ। ਬਟ ਹੁਣ ਮੈਂ ਨਹੀਂ ਲੱਗਿਆ ਸੀਗਾ ਨੌ ਵਜੇ ਦੇ ਕਰੀਬ। ਆ ਦੇਖੋ ਟਾਈਮ ਕਿੰਨਾ ਹੋ ਗਿਆ, ਗਿਆਰਾਂ ਉੱਨੀ ਹੋ ਗਏ। ਹੁਣ ਹਜੇ ਤੱਕ ਡਾਊਨਲੋਡ ਹੋਈ ਜਾਂਦੀ ਆ। ਉਸ ਤੋਂ ਬਾਅਦ ਕੀ ਕਹਿੰਦੇ ਹੁੰਦੇ, ਮੈਂ ਹੁਣ ਇਹਨੂੰ YouTube ਤੇ ਕਰੂੰਗਾ। ਤੇ ਰਾਹੁਲ ਦਿਖਾਉਣਾ ਤੁਹਾਨੂੰ ਮੈਂ ਕੀ ਕਰੀ ਜਾਂਦਾ ਆ। ਰਾਹੁਲ ਰਾਹੁਲ ਕਰੀ ਜਾਂਦਾ ਥੰਬਨੇਲ ਦੀ ਤਿਆਰੀ। ਦਿਖਾ ਬਈ, ਥੰਬਨੇਲ ਦਿਖਾਓ ਬਈ। ਆ ਦੇਖੋ, ਥੰਬਨੇਲ ਬਣਾਈ ਜਾਂਦਾ ਰਾਹੁਲ। ਤੇ ਹੁਣ ਅਸੀਂ ਬਸ ਪੰਜ ਜਾਂ ਦਸ ਮਿੰਟ ਦੇ ਵਿੱਚ ਵੀਡੀਓ ਚੜਾ ਦਾਂਗੇ, ਅਪਲੋਡ ਕਰ ਦਾਂਗੇ ਵੀਡੀਓ। ਪੰਜ ਜਾਂ ਦਸ ਮਿੰਟ ਦੇ ਵਿੱਚ ਵਿੱਚ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਸੋ ਗਾਇਜ਼, ਰਾਹੁਲ ਕਰੀ ਜਾਂਦਾ ਤੇ ਟਿਊਟੋਰੀਅਲ ਵੀਡੀਓ ਜਿਹੜੀ ਸ਼ਾਮ ਨੂੰ ਪੈਂਦੀ ਹੁੰਦੀ ਆ, ਉਹਦਾ ਸ਼ੂਟ ਕਰੀ ਜਾਂਦਾ। ਦੇਖੋ, ਮਿਸਟਰ ਬੀਨ ਬਣਾਈ ਜਾਂਦਾ, ਕੋਡ ਵਗੈਰਾ ਇਹਨਾਂ ਦਾ ਤਿਆਰ ਕਰੀ ਜਾਂਦੇ। ਤੇ ਆਪਾਂ ਹੁਣ ਚੱਲਦੇ ਆਂ ਮੋਟਰਸਾਈਕਲ ਧਵਾਣ। ਬਹੁਤ ਜ਼ਿਆਦਾ ਗੰਦਾ ਹੋਇਆ ਵਾ, ਕਈ ਦਿਨ ਹੋ ਗਏ, ਕਿਉਂਕਿ ਤੁਹਾਨੂੰ ਪਤਾ ਬਾਰਿਸ਼ ਕਿੰਨੇ ਦਿਨ, ਦੋ ਤਿੰਨ ਦਿਨ ਹੋਈ ਸੀਗੀ ਪਿੱਛੇ, ਤੇ ਚਿੱਕੜ ਤੁਹਾਨੂੰ ਪਤਾ ਹੀ ਕਿੰਨਾ ਹੋ ਜਾਂਦਾ ਬਾਹਰ। ਹੁਣ ਆਪਾਂ ਚੱਲਦੇ ਆਂ। ਆ ਆਪਾਂ ਤਿਆਰ ਹੋ ਗਏ ਆਪਾਂ, ਦੇਖੋ ਮੂੰਹ ਹੱਥ ਧੋ ਲਿਆ। ਕਰ ਦੇਂਗਾ ਗੂਗਲ ਪੇ?
ਹੁਣੇ ਲੈ ਲਾ
ਬਾ ਕਰਦੇ ਫਿਰ, ਗੂਗਲ ਪੇ ਕਰ ਦੇ, ਠੀਕ ਹੈ।
ਸਕੈਨਰ ਦੇ।
ਸਕੈਨਰ ਉਹ ਲੱਗਿਆ, ਠੀਕ ਹੈ। ਆ ਲੈ, ਸਕੈਨ ਹੋ ਗਿਆ। ਰਾਹੁਲ ਕਰੀ ਜਾਂਦਾ ਆਪਣੇ ਪੈਸੇ ਜਿਹੜੇ ਬਾਈਕ ਦੇ ਆਪਾਂ ਧਵਾ ਲੈ ਕੇ ਜਾਣਾ, ਵਾਸ਼ ਕਰਾਉਣਾ। ਸੋ ਆਪਾਂ ਚੱਲਦੇ ਆਂ, ਦਿਖਾਣਾ ਨਾਲ ਬਾਈਕ ਕਿੱਦਾਂ ਦਾ। ਬਾਈਕ ਦੇਖੋ ਕਿੰਨਾ ਗੰਦਾ ਆਇਆ। ਸੋ ਚੱਲਦੇ ਆਂ ਆਪਾਂ ਧਵਾਣ ਤੇ ਬਣੇ ਰਹੋ। ਰੋਡਾਂ ਮਾੜੀਆਂ ਉਹੀ। ਇਹ ਆਪਣਾ ਬਾਜਾ ਚੌਂਕ ਆਹ ਦੇਖੋ, ਵਿਚਾਰੇ ਕਿਵੇਂ ਹਾਲ ਵਿਚਾਰੇ ਕਰੀ ਜਾਂਦੇ ਆ। ਉਹ ਆਪਾਂ ਪਹੁੰਚ ਚੁੱਕੇ ਆ ਸਰਵਿਸ ਸਟੇਸ਼ਨ। ਉਹ ਬੈਠੇ ਅੰਕਲ, ਕੋਈ ਗੱਲ ਨਹੀਂ, ਬੈਠੇ ਆ ਆਪਾਂ। ਹੋਰ ਜੀ, ਠੀਕ ਹੋ? ਹੋਰ ਇਹ ਅੰਕਲ ਜੀ ਆਪਣੇ ਹੈਲਪ ਕਰਦੇ ਆ ਅੰਕਲ ਨਾਲ। ਤੇ ਅੰਕਲ ਜੀ ਹੁਣ ਆਪ ਜਿਹੜੀ ਗੱਡੀ ਧੋਈ ਆ, ਆਹ ਦੇਖੋ ਜਿਹੜੀ ਗੱਡੀ ਧੋਈ ਆ, ਇਹ ਬੈਕ ਕਰੀ ਜਾਂਦੇ ਆ। ਫਿਰ ਉਸ ਤੋਂ ਬਾਅਦ ਆਪਣੇ ਮੋਟਰਸਾਈਕਲ ਨੂੰ ਧੋਣਾ ਉਹਨਾਂ ਨੇ। ਦੇਖੋ ਗਾਇਸ, ਧੁੱਪ ਬਹੁਤ ਜ਼ਿਆਦਾ ਹੈ। ਦੇਖੋ ਧੁੱਪ ਜ਼ਿਆਦਾ ਹੋਣ ਕਾਰਨ ਇਹਨਾਂ ਨੇ ਦੇਖੋ ਆਹ ਪਰਦਾ ਲਵਾਇਆ ਵਾ ਉੱਤੇ। ਤੇ ਆਹ ਅੰਕਲ ਜੀ ਦੀ ਦੁਕਾਨ ਹੈ, ਮਿਹਨਤ ਕਰਦੇ ਆ ਦੇਖੋ। ਸੋ ਬਣੇ ਰਹੋ। ਦੇਖੋ ਮੋਟਰਸਾਈਕਲ ਧੋਵਾਂਗੇ ਹੁਣ ਆਪਾਂ, ਰਲ ਕੇ ਧੋਵਾਂਗੇ, ਕਿਉਂਕਿ ਅੰਕਲ ਜੀ ਵਿਚਾਰੇ ਇਕੱਲੇ ਕਰਨਗੇ ਗਰਮੀ ਦੇ ਵਿੱਚ, ਕੁਛ ਨਹੀਂ ਹੁੰਦਾ, ਰਲ ਕੇ ਕਰਾਂਗੇ। ਸੋ ਅੰਕਲ ਜੀ ਯਾਰ ਵੀਡੀਓ ਨਹੀਂ ਬਣਾਉਣ ਦੇਈ ਜਾਂਦੇ, ਉਹਨਾਂ ਨੂੰ ਸੰਗ ਲੱਗਦੀ ਆ ਯਾਰ। ਆਹ ਦੇਖੋ, ਆਹ ਚੱਲੀ ਜਾਂਦਾ ਆਪਣਾ ਜਨਰੇਟਰ ਚੱਲੀ ਜਾਂਦਾ। ਦੇਖੋ ਉੱਧਰ ਆਪਣਾ ਮੋਟਰਸਾਈਕਲ ਧੋਈ ਜਾਂਦੇ ਆ ਅੰਕਲ ਜੀ ਯਾਰ। ਅਸੀਂ ਤੁਹਾਨੂੰ ਦਿਖਾ ਦਿੰਦਾ ਥੋੜਾ ਜਿਹਾ, ਜੇ ਥੋੜਾ ਜਿਹਾ, ਬਟ ਆਪਾਂ ਸਾਹਮਣੇ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ, ਕਹਿੰਦੇ ਸਾਡੀ ਵੀਡੀਓ ਨਾ ਬਣਾਈਏ। ਕੋਈ ਕੋਈ ਗੱਲ ਨਹੀਂ, ਕਰਦੇ ਆ।
ਉਹ ਦੇਖੋ ਧੋਈ ਜਾਂਦੇ ਆਪਣਾ। ਤੇ ਆਪਾਂ ਮੋਟਰਸਾਈਕਲ ਧੋ ਲਿਆਏ। ਦੇਖੋ ਮੋਟਰਸਾਈਕਲ ਆਪਾਂ ਤਾਂ ਧੋ ਉੱਥੇ ਯਾਰ ਆਪਾਂ ਵੀਡੀਓ ਬਣਾ ਨਹੀਂ ਸਕੇ ਉੱਥੇ ਉਥੋਂ, ਕਿਉਂਕਿ ਨਾ ਉਹ ਅੰਕਲ ਜੀ ਕਹਿੰਦੇ ਇੱਧਰ ਵੀਡੀਓ ਨਾ ਬਣਾਓ ਫਲਾਨਾ, ਤੁਹਾਨੂੰ ਪਤਾ ਉਹਨਾਂ ਦੀ ਆਪਦੀ ਪ੍ਰੋਪਰਟੀ, ਆਪਾਂ ਵੀਡੀਓ ਨਹੀਂ ਬਣਾ ਸਕਦੇ ਜੋ ਕਹਿੰਦੇ ਪਏ ਆ। ਸੋ ਆਪਾਂ ਵੀਡੀਓ ਨਹੀਂ ਬਣਾਈ।
ਮੈਂ ਕਹਿੰਦੀ ਸੀ ਕੱਲ ਨਾ ਆਪਣੀਆਂ ਕੱਲ ਸਾਡੀ ਨਾ ਛੁੱਟੀ ਆ, ਪਰਸੋਂ ਵੀ ਛੁੱਟੀ ਆ, ਆਪਾਂ ਖੇਡਾਂਗੇ ਕੈਰਮ।
ਕਿਉਂ
ਕੈਰਮ ਬੋਰਡ ਖੇਡਾਂਗੇ, ਛੁੱਟੀ ਆ।
ਕਿਉਂ ਖੇਡਣ ਨਾਲ ਕੀ ਹੋ ਜਾਊਗਾ? ਤੂੰ ਤਾਂ ਤੂੰ ਤਾਂ ਵਿਹਲੀ ਆ।
ਖੇਡਾਂਗੇ ਖੇਡ।
ਕਦੇ ਇਦਾਂ ਦਾ ਬਾਂਦਰ ਦੇਖਿਆ ਹੁੰਦੇ ਸਾਰੀ ਉੱਤੇ ਚੜ ਗਿਆ? ਦੇਖੋ ਦੇਖੋ ਦੇਖੋ, ਤਾਂ ਹੀ ਇਹਨੂੰ ਕਹਿੰਦੇ ਹੁੰਦੇ ਅਸੀਂ ਬਾਂਦਰ। ਬਾਂਦਰ ਕਿਉਂ ਕਹਿੰਦੇ ਆ? ਉਹ ਇੱਧਰੋਂ ਆਈ, ਸਿੱਧੀ ਆਈ ਇੱਧਰੋਂ ਆ ਕੇ ਬਸ ਸਿੱਧਾ ਉਹ ਆਪਦੀ ਥਾਂ ਭਾਲੀ, ਕਿੱਥੇ ਚੜਦਾ ਹੁੰਦਾ, ਪੇੜ ਤੇ ਚੜਦਾ ਹੁੰਦਾ ਨਾ ਬਾਂਦਰ। ਤੇ ਆ ਦੇਖੋ ਸਿੱਧਾ ਉੱਤੇ, ਲੈ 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 ਲੈ। ਹੁਣ ਅਸੀਂ ਇਹਨੂੰ ਕੀ ਕਹੀਏ, ਤੁਸੀਂ ਇਹ ਦੱਸੋ, ਹੁਣ ਅਸੀਂ ਇਹਨੂੰ ਕੀ ਕਹੀਏ?
ਕਿਆ ਦੱਸਾਂ ਹੁਣ
ਇਹਨੂੰ ਆਹੀ ਉਹੀ ਕਹਿ ਸਕਦੇ ਆ, ਜਿਹੜਾ ਇੱਧਰ ਸਾਈਡ ਤੇ ਆਊਗਾ ਨਾ, ਅਸੀਂ ਉਹਨੂੰ ਉਹ ਕਹੀ ਜਾਂਦੇ ਆ।
ਮੈਂ ਕੈਮਰੇ ਸਾਹਮਣੇ ਨਹੀਂ।
ਸੋ ਲਾਈਕ ਕਰੋ, ਸ਼ੇਅਰ ਕਰੋ। ਸਬਸਕ੍ਰਾਈਬ। ਰਾਹੁਲ ਦੇਖੋ ਸ਼ੂਟ ਕਰੀ ਜਾਂਦਾ ਆਪਦਾ। ਰਾਹੁਲ ਕੀ ਕਰੀ ਜਾਂਦਾ? ਡਿੱਗ ਗਿਆ ਸੀ ਓਏ।
ਡਿਜ਼ਾਈਨ ਬਣਾ ਲਿਆ। ਪਹਿਲਾਂ ਮੈਂ ਸੋਚਿਆ ਸਿੰਪਲ ਬਣਾ ਲਾਂ, ਬਟ ਮੈਂ ਕਿਹਾ ਯਾਰ ਇਹਨਾਂ ਦੀ ਪਰਸਨੈਲਿਟੀ ਤੇ ਨਾ, ਜਿਵੇਂ ਇਹਨਾਂ ਨੇ ਕੋਟ ਪਾਇਆ ਸੀ, ਉਹ ਕੋਟ 'ਚ ਵੀ ਮਾੜਾ ਡਿਜ਼ਾਈਨ ਹੋਣਾ ਚਾਹੀਦਾ, ਤਾਂ ਕਰਕੇ ਮੈਂ ਕਿਹਾ।
ਹੂੰ ਹੂੰ ਸੋ ਆਪਾਂ ਰਾਹੁਲ ਆਪਦੇ ਵੱਲੋਂ ਥੋੜਾ ਜਿਹਾ ਟਰਾਈ ਕਰਕੇ ਦੇਖੀ ਜਾਂਦਾ ਆਪਣਾ ਕੋਡ ਕੋਡ ਵਗੈਰਾ ਜਿਹੜਾ ਬਣਾਈ ਜਾਂਦਾ ਮਿਸਟਰ ਬੀਨ ਦਾ। ਸੋ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਗਾਂਹ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਐਂਡ ਤੇ, ਠੀਕ ਹੈ? ਤੇ ਆਹ ਦੇਖ ਲੈ ਕੁੜੀ।
ਸੋ ਗਾਇਜ਼, ਪੈਟਰਨ ਬਣਾ ਲਿਆ ਮੈਂ ਕੋਟ ਦਾ ਇੱਕ ਸਾਈਡ ਦਾ, ਤੇ ਬਹੁਤ ਔਖਾ ਬਣਿਆ ਆ, ਮਤਲਬ ਟਾਈਮ ਵੱਧ ਲੱਗ ਗਿਆ, ਔਖਾ ਤਾਂ ਕੁਝ ਵੀ ਨਹੀਂ ਸੀਗਾ। ਉਹਨੂੰ ਬਲੈਂਡ ਵੀ ਕਰਤਾ, ਹੁਣ ਮੈਂ ਹਾਈਲਾਈਟ ਕਰ ਰਿਹਾ ਟੋਬੋਮੋਨ ਇਰੇਜ਼ਰ ਨਾਲ, ਦਿਖਾਣਾ ਤੁਹਾਨੂੰ ਮੈਂ।
ਤੇ ਮੈਂ ਚੱਲਿਆ ਮੋਟਰ ਦੀ ਟੂਟੀ ਬੰਦ ਕਰ।
ਸੋ ਇਹ ਕੁਝ ਕੋਟ ਇਦਾਂ ਦਾ ਲੱਗ ਰਿਹਾ, ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਪੈਟਰਨ, ਇਹ ਪੂਰਾ ਜੱਚ ਰਿਹਾ ਫੋਟੋ ਤੇ। ਸੋਨੂ ਸ਼ਰਮਾ ਜੀ ਚਲਾ ਰੱਖੇ ਨੇ, ਇਹਨਾਂ ਕੋਲੇ ਵੀ ਇੱਕ ਦਿਨ ਜਾਣਾ ਆਪਾਂ ਮਿਲਣ, ਜ਼ਰੂਰ ਚੱਲਾਂਗੇ। ਸੋ ਚਲੋ ਗਾਇਜ਼, ਆਪਾਂ ਇਹਨੂੰ ਕਰ ਦਿੰਦੇ ਆ ਕੰਪਲੀਟ। ਹਲੇ ਤਾਂ ਇੱਧਰਲੀ ਸਾਈਡ ਦਾ ਵੀ ਪਿਆ।
ਸੋ ਗਾਇਜ਼ ਆ ਦੇਖੋ ਰਾਹੁਲ ਨੇ ਆ ਦੇਖੋ ਕੀ ਤੋੜ ਤੋੜਤਾ, ਸਪਰੇਅ ਤੋੜਤੀ ਆ ਦੇਖੋ।
ਤੋੜਿਆ ਤਾਂ ਮੈਂ ਸੀ, ਪਰ ਇਹ ਚੱਲਦਾ ਸੀ, ਤੂੰ ਖਰਾਬ ਕਰਤਾ ਅੱਜ।
ਆ ਲੋ, ਹੁਣ ਇਹਦਾ ਪੂਰਾ ਭਰਿਆ ਹੋਇਆ, ਇਹ ਤਿੰਨ ਸੌ ਰੁਪਏ ਦਾ ਹੈਗਾ ਤੇ ਹੋ ਗਿਆ ਖਰਾਬ। ਆ ਦੇਖੋ, ਆ ਦੇਖੋ ਰਾਹੁਲ ਮੋਟਰਸਾਈਕਲ ਮੋਟਰਸਾਈਕਲ ਕਰਕੇ। ਸੋ ਗਾਇਜ਼ ਆਪਾਂ ਪਲਾਨ ਬਣਾਇਆ ਕਿ ਹੁਣ ਕੋਈ ਸਪਰੇਅ ਨਹੀਂ ਹੁੰਦੀ, ਸਪਰੇਅ ਖਾਲੀ ਤੇ ਲੱਭੀ ਲੱਭ ਜੂਗੀ ਵੈਸੇ ਤਾਂ, ਇੱਧਰ ਲੱਭਣੀ ਪੈਣੀ ਆ ਹੁਣ। ਤੇ ਲੱਭਦੇ ਆ ਪਹਿਲਾਂ ਆਪਾਂ, ਫਿਰ ਉਸ ਤੋਂ ਬਾਅਦ ਕੀ ਕਹਿੰਦੇ ਹੁੰਦੇ ਆ, ਫਿਰ ਆਪਾਂ ਇਹਨੂੰ ਇੱਥੋਂ ਤੋੜ ਕੇ, ਆ ਇੱਥੋਂ ਆਹ ਚੀਜ਼ ਨੂੰ ਇੱਥੋਂ ਤੋੜ ਕੇ ਨਾ, ਤੇ ਇਹਦੇ ਵਿੱਚ ਜਿਹੜੀ ਲਿਕਵਿਡ ਹੈ ਉਹ ਉਹਦੇ ਵਿੱਚ ਪਾ ਕੇ ਦੇਖਾਂਗੇ। ਸਪਰੇਅ ਹੁੰਦੀ ਤਾਂ ਫਾਇਦਾ ਹੋ ਜੂ ਆਪਾਂ ਨੂੰ, ਫਾਇਦਾ ਹੋ ਜੂਗਾ। ਸੋ ਆਪਾਂ ਪਹਿਲਾਂ ਲੱਭਦੇ ਹਾਂ, ਠੀਕ ਹੈ। ਓ ਸ਼ਿਟ, ਟੁੱਟ ਤਾਂ ਨਹੀਂ ਗਿਆ।
ਮਿਲ ਗਈ ਗਾਇਸ, ਮਿਲ ਚੁੱਕੀ ਆਪਾਂ ਨੂੰ ਸਪਰੇ। ਸਪਰੇ ਮਿਲ ਗਈ ਆਪਾਂ ਨੂੰ। ਆ ਦੇਖੋ, ਇਹ ਪਹਿਲਾਂ ਆਪਾਂ ਪੁਰਾਣਾ ਲੈ ਕੇ ਆਏ ਸੀ, ਇਹ ਵੀ ਛਿੜਕਣ ਵਾਲਾ ਹੀ ਆ। ਸੋ ਟਰਾਈ ਕਰਕੇ ਦੇਖ ਲੈਂਦੇ ਆਪਾਂ। ਮੰਮਾ ਜੀ ਇਸਕੋ ਦੋ ਦੋ ਮਿਲ ਚੁੱਕੀ ਹੈ। ਇਹਨੂੰ ਧੋ ਦੋ, ਇਹਨੂੰ ਪਾਣੀ ਮਾਰ ਦੋ ਇਹ 'ਚ। ਆ ਦੇਖੋ ਕੀ ਹੈ ਜੰਮਿਆ ਹੋਇਆ ਇਹਦੇ ਵਿੱਚ, ਕੀ ਹੈ ਫਿਰ?
ਧੋਤੀ ਵੀ ਹੈ।
ਆਹ ਵਾਈਟ। ਆਹ ਦੇਖੋ ਮੰਮਾ ਕੀ ਲੈ ਕੇ ਬਣੀ ਜਾਂਦਾ ਇਹਦੇ। ਕੀ ਹੈ ਮੰਮੀ? ਆ ਮੈਂ ਨਹੀਂ ਖਾਣੇ।
ਕਰੇਲੇ।
ਆਹ ਧੋਤੀ। ਸੋ ਗਾਇਸ ਆਪਾਂ ਇਹਨੂੰ ਸਾਫ਼ ਕਰ ਲਿਆ ਆ, ਤਾਂ ਹਲਕਾ ਜਿਹਾ ਪਾਣੀ ਹੈਗਾ ਇਹ 'ਚ। ਆਹ ਸਾਈਡ ਆ ਖੋਲਾਂਗੇ ਹੁਣ ਆਪਾਂ ਇਹਨੂੰ। ਸੋ ਆਪਾਂ ਖੋਲਦੇ ਹਾਂ, ਦੇਖ ਸਕਦੇ ਹੋ ਰਾਹੁਲ ਖੋਲੀ ਜਾਂਦਾ। ਖੋਲ, ਠੰਡਾ ਹੋ ਗਿਆ ਓਏ, ਠੰਡੀ ਹੋ ਗਈ ਬੋਤਲ ਤੇ।
ਓ ਮਾਈ ਗॉड!
ਓਏ ਉਹ ਲੈ ਕੇ ਜਾ ਬਾਹਰ, ਗਲੀ 'ਚ ਲੈ ਕੇ ਜਾ।
ਓਏ ਯਾਰ,
ਆ ਗਈ।
ਓ ਯਾਰ, ਇਹ
ਅੰਦਰ ਲੈ ਜਾ, ਅੰਦਰ ਲੈ ਜਾ।
ਕੀ ਠੰਡੀ ਦੇਖ ਆ ਖੱਦਾ ਹੀ ਛੇੜ।
ਉਧਰ ਉੱਧਰ ਰੱਖ ਦੇ ਅੰਦਰ।
ਗਾਇਜ਼ ਬਹੁਤ ਜ਼ਿਆਦਾ ਠੰਡੀ ਆ, ਇਹਨੂੰ ਹੱਥ 'ਚ ਫੜ ਨਹੀਂ ਸਕਦੇ ਹੁਣ ਆਪਾਂ।
ਅਰੇ ਮੈਂ ਦੋ ਮਿੰਟ ਫੜ ਨਹੀਂ ਸਕਦਾ,
ਆ ਬਹੁਤ ਹੁਣ ਦੋ ਮਿੰਟ ਇਹਨੂੰ ਫੜ ਨਹੀਂ ਸਕਦਾ ਰਾਹੁਲ, ਠੰਡੀ ਇੰਨੀ ਹੋਈ ਵੀ ਹੈ। ਦੇਖੋ ਦੇਖੋ ਗਾਇਜ਼ ਠੰਡੀ ਕਿੰਨੀ ਆ,
ਹੱਥ ਹੀ ਨਹੀਂ ਲੱਗ ਰਿਹਾ, ਹੱਥ ਨਹੀਂ ਲੱਗਦਾ ਪਿਆ।
ਹੱਥ ਨਹੀਂ ਲੱਗ ਰਿਹਾ ਹੁਣ।
ਅੰਮੀ, ਇਹ ਚ ਜਿਹੜਾ ਲਿਕੁਇਡ ਹੈ ਨਾ, ਉਹ ਆਪਾਂ ਦੂਜੀ ਬੋਤਲ ਚ ਪਾ ਦੇਣਾ, ਫੇਰ ਕੀ, ਫਿਰ ਭੰਗੜਾ ਕਰਨਾ।
ਓਏ
ਕੋਈ ਫੜ ਲੈਣਾ ਕਿਸੇ ਹੱਥ ਨਾਲ।
ਚੱਲ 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 ਚੱਲ।
ਮੰਮੀ
ਮੰਮੀ ਨੂੰ ਆਪਾਂ ਦਿਖਾਵਾਂਗੇ ਹੱਥ 'ਚ ਫੜ ਕੇ। ਮੰਮਾ ਜੀ ਚੈਲੰਜ ਹੈ,
ਕਿੰਨੀ ਠੰਡੀ ਆ। ਦਸ ਸੈਕਿੰਡ ਐ ਫੜ ਕੇ ਰੱਖੋ ਪੂਰਾ ਕੱਸ ਕੇ, ਐ ਐ ਫੜ ਕੇ ਰੱਖੋ ਦਸ ਸੈਕਿੰਡ।
ਦਸ ਸੈਕਿੰਡ ਪੂਰਾ ਕੱਸ ਕੇ ਨੱਪ ਕੇ ਰੱਖੋ, ਐ ਫੜ ਕੇ ਰੱਖੋ। ਓ ਮੰਮੀ ਦੇ
ਠੰਡੀ ਹੈ ਬਾਈ, ਠੰਡੀ ਹੈ।
ਓਏ ਓਏ ਇਹਨੂੰ ਅੱਗ ਲਾ ਕੇ ਦੇਖੀਏ, ਚੈਲੰਜ ਹੈ। ਲਿਆ ਡੱਬੀ ਲਿਆ, ਆ ਭਾਈ ਡੱਬੀ ਇਹਦੇ ਵਿੱਚ ਕਰੀਏ।
ਹਾਂ ਹਾਂ, ਕਬੂਤਰ ਚਕਾ ਕੇ
ਧੋਤੇ ਭੈਣ।
ਗਾਇਜ਼ ਆਪਣਾ ਪਹਿਲਾ ਐਕਸਪੈਰੀਮੈਂਟ ਸਟਾਰਟ ਹੋਏਗਾ ਆਪਾਂ। ਸੋ ਆਪਾਂ ਇਸ ਤਰ੍ਹਾਂ ਕਰਾਂਗੇ ਐਕਸਪੈਰੀਮੈਂਟ, ਫ੍ਰੀ ਮੈਨੂੰ ਜਾਣੇ ਨਹੀਂ ਦੇਣਾ। ਹਜੇ ਤਾਂ ਉਨੱਤੀ ਮਈ ਨੂੰ ਹੀ ਲੈ ਕੇ ਆਇਆ, ਦੇਖੋ ਉਨੱਤੀ ਮਈ ਲਿਖਿਆ ਨਾ, ਉਨੱਤੀ ਮਈ ਨੂੰ ਹੀ ਲੈ ਕੇ ਆਏ ਸੀ, ਤੋੜਤਾ। ਤੇ ਆ ਦੇਖੋ ਮੂਹਰੋਂ ਉੱਤੋਂ ਕੀ ਹਾਲ ਕੀਤਾ ਆਪਾਂ। ਠੰਡਾ ਬਹੁਤ ਜ਼ਿਆਦਾ, ਹੁਣ ਇਹਨੂੰ ਆਪਾਂ ਨਾ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ। ਰਾਹੁਲ ਅੱਗ ਲਾ ਕੇ ਦੇਖਦੇ ਹਾਂ ਆਪਾਂ ਕੀ ਬਣਦਾ ਇਹਦਾ। ਆ ਦੇਖੋ, ਆ ਦੇਖੋ ਸਰ ਰਿਐਕਸ਼ਨ, ਆ ਦੇ ਰਿਐਕਸ਼ਨ ਹੋ ਰਿਹਾ, ਦੇਖ ਇੱਥੇ ਲਾ ਉੱਥੇ।
ਠੀਕ ਹੈ। ਸੋ ਇਹਦੇ ਹੁਣ ਆਪਾਂ ਅੱਗ ਲਾ ਕੇ ਵੇਖਦੇ ਹਾਂ ਕੀ ਬਣਦਾ।
ਹੂੰ ਓ ਭਾਈ ਸਾਹਿਬ, ਨਾ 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 ਚੱਲਣ ਦੇ, क्या बात है भाई। तो देख लो आग लग चुकी है भाई साहब। ਓਏ ਓਏ ਮਾਰ ਤੇ ਇਹ ਤਾਂ ਮਾਰ, ਚੱਪਲ ਮਾਰ ਤੇ ਉੱਡ ਵੀ ਆਵੇ।
ਚੱਲੂਗਾ।
ਨਾ ਲਾ ਅੱਗ ਹੁਣ ਪਿੱਛੇ ਦੀਪੂ।
ਕੁਛ ਨਹੀਂ ਹੁੰਦਾ।
ਦੀਪ ਰਾਹੁਲ ਪਿੱਛੇ।
ਓ ਸ਼ਿਟ,
ਪਾਣੀ ਦੇ ਕਈ ਵਾਰੀ ਉਹ ਹੋ ਜਾਂਦਾ। ਇੱਧਰ ਕਰਦਾ ਪਿੱਛੇ ਪਿੱਛੇ ਫਲੈਕਸ ਬਚ ਜਾਣਗੇ, ਉਰੇ ਕਰਦਾ।
ਕੁਛ ਨਹੀਂ ਹੁੰਦਾ, ਛੱਡ ਦੇ ਛੱਡ ਦੇ, ਕੁਛ ਨਹੀਂ ਹੁੰਦਾ। ਓਏ ਵੱਧ ਨਾ, ਉਹ ਪਾਣੀ ਲਿਆ।
ਮੋਰੇ ਨੂੰ ਮੂੰਹ ਦੇ ਲੈ ਫਿਰ ਜੀ। ਛੇੜਨਾ ਜੇ ਛੇੜਨਾ।
ਓਏ ਆਪੀ ਪੁੱਛ ਛੇੜ ਨਾ। ਸੋ ਗਾਇਸ, ਆਪਣਾ ਮਿਸ਼ਨ ਸਕਸੈਸਫੁਲ ਰਹਾ। ਸੋ ਮੰਮੀ ਦਾ ਰਿਐਕਸ਼ਨ ਚੈੱਕ ਕਰਦੇ ਆ। ਮੰਮਾ ਜੀ, ਇਹ ਮੰਮੀ, ਇਹ ਮੰਮੀ, ਉਹ ਦੇਖੋ ਰਾਹੁਲ ਜਾ ਰਹਾ ਹੈ। ਮੰਮੀ ਕੁਛ ਨਹੀਂ ਹੋਣ ਵਾਲਾ ਯਾਰ, ਲਾ ਲਾਂ ਦੋ। ਅਸੀਂ ਵੀ ਅਸੀਂ ਵੀ ਮਿਸਟਰ ਇੰਡੀਅਨ ਹੈਕਰ ਬਣਨਾ। ਸੋ ਆਗ ਲਗਾਈ ਜਾਏ Rahul. One two three start. So finally gas gas निकल चुकी है इसमें।
ਤਿੰਨ ਸੌ ਰੁਪਇਆ ਖਰਾਬ।
अपना तीन सौ रुपया खराब खराब ही हो गया। सक्सेसफुल रहा, आगे भी करते रहेंगे। आगे देखते हैं कोई और चीज़ खराब होती है उसका भी हम करेंगे एक्सपेरिमेंट।
ਦੱਸ ਅਸੀਂ Mister hacker to.
मैं हूँ मिस्टर इंडियन हैकर टू, नहीं मिस्टर पंजाब हैकर। सो मम्मी कपड़े सुखाओ, बाय बाय, कपड़े सुखाओ।
ਹਾਂਜੀ, ਸੋ ਗਾਇਜ਼, ਆਪਣੀ ਡਰਾਇੰਗ ਫਾਈਨਲੀ ਕੰਪਲੀਟ ਹੋ ਗਈ ਹੈ। ਸੀਰੀਜ਼ ਵੀ ਇੱਕ ਮਿਸਟਰ ਬੀਨ ਵਾਲੀ ਕੰਪਲੀਟ ਹੋ ਗਈ ਹੈ। ਤੁਸੀਂ ਟਿਊਟੋਰੀਅਲ ਵੀਡੀਓ ਵੇਖ ਸਕਦੇ ਹੋ। ਉਹ ਮੈਂ ਤਾਂ ਕਰਕੇ ਜਾਣ ਕੇ ਉਹ ਇਹੋ ਜੀ ਬਣਾਈ ਹੈ ਕਿ ਬੱਚੇ ਉਹ ਨਾਲ ਨਾਲ ਕਰ ਸਕਣ ਜਾਂ ਕੋਈ ਵੀ ਹੈ ਜੋ ਡਰਾਇੰਗ ਸਿੱਖਣਾ ਚਾਹੁੰਦਾ ਉਹ ਨਾਲ ਨਾਲ ਕਰ ਸਕੇ। ਸੋ ਇਹ ਡਰਾਇੰਗ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਵਲੌਗ ਕਿਵੇਂ ਰਿਹਾ ਓਵਰਆਲ ਉਹ ਵੀ ਜ਼ਰੂਰ ਦੱਸਿਓ, ਤੇ ਸਾਡੀ ਕੋਈ ਕਮੀ ਹੈ ਤਾਂ ਵੀ ਕਮੈਂਟ ਕਰ ਦਿਓ, ਤੇ ਐਕਸਪੈਰੀਮੈਂਟ ਕੀਤਾ ਸੀ ਉਹ ਵੀ ਜ਼ਰੂਰ ਦੱਸਿਓ ਕਿਵੇਂ ਲੱਗਿਆ। ਸਾਡੀ ਵੀਡੀਓ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜੋ ਨਵੇਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਘੈਂਟ ਘੈਂਟ ਵਲੌਗਸ ਲਈ। So thank you so much for watching. ਮਿਲਦੇ ਇੱਕ ਨਵੇਂ ਵਲੌਗ 'ਚ।